ਪਰਮ ਸਨਮਾਨਯੋਗ ਗੁਰੂ ਰੂਪ ਗੁਰੂ ਖਾਲਸਾ ਸਾਧ ਸੰਗਤ ਜੀ, waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ। ਪਿਆਰੀ ਸਾਧ ਸੰਗਤ ਜੀ, ਜਿਹੜਾ ਵੀ ਬੰਦਾ ਇਸ ਦੁਨੀਆ ਵਿੱਚ ਆਉਂਦਾ ਹੈ ਉਸ ਨੂੰ ਚਾਰ ਵਿਆਹ ਤਾਂ ਜ਼ਰੂਰ ਹੀ ਕਰਵਾਉਣੇ ਚਾਹੀਦੇ ਹਨ। ਪਰ ਅਫਸੋਸ ਦੀ ਗੱਲ ਇਹ ਹੈ ਕਿ ਦੋ ਵਿਆਹ ਤਾਂ ਸਾਰੇ ਹੀ ਕਰਵਾਉਂਦੇ ਹਨ ਤੇ ਤੀਜਾ ਵਿਆਹ 99% ਲੋਕ ਕਰਵਾਉਂਦੇ ਹਨ ਤੇ ਚੌਥਾ ਵਿਆਹ 0.001% ਲੋਕ ਹੀ ਕਰਵਾਉਂਦੇ ਹਨ, ਜਦ ਕਿ ਇਹ ਚੌਥਾ ਵਿਆਹ ਸਭ ਤੋਂ ਜ਼ਰੂਰੀ ਤੇ ਉੱਤਮ ਹੈ। ਹੁਣ ਸਾਧ ਸੰਗਤ ਜੀ, ਆਪਾਂ ਵਿਚਾਰ ਕਰੀਏ ਪਹਿਲੇ ਵਿਆਹ ਦੀ। ਇਸ ਵਿਆਹ ਵਿੱਚ ਪਤੀ ਜੀਵ ਹੁੰਦਾ ਹੈ ਤੇ ਪਤਨੀ ਦੇਹ ਬਣਦੀ ਹੈ। ਪਤੀ ਪਤਨੀ ਨੂੰ ਖੁਸ਼ ਰੱਖਣ ਵਾਸਤੇ ਹਰ ਮੁਮਕਿਨ ਕੋਸ਼ਿਸ਼ ਕਰਦਾ ਹੈ, ਪਰ ਉਹ ਸੰਤੁਸ਼ਟ ਨਹੀਂ ਹੁੰਦੀ। ਪਰ ਧੰਨ ਸ਼੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਮਾਰੂ ਰਾਗ ਵਿੱਚ 1072 ਅੰਗ ਤੇ ਇਸ ਦਾ ਵਿਸਥਾਰ ਨਾਲ ਕੁਝ ਜ਼ਿਕਰ ਕਰਦੇ ਹਨ, ਜੋ ਤੁਕ ਮਾਤਰ ਇਸ ਤਰ੍ਹਾਂ ਹੈ। ਸੰਗੀ ਜੋਗੀ ਨਾਰ ਲਪਟਾਣੀ, ਉਰਜ ਰਹੀ ਰੰਗ ਰਸ ਮਾਣੀ, ਕਿਰਤ ਸੰਜੋਗੀ ਭਏ ਇਕਤਰਾ, ਕਰਤੇ ਭੋਗ ਬਿਲਾਸਾ ਹੈ। ਇਸੇ ਸ਼ਬਦ ਵਿੱਚ ਅੱਗੇ ਗੁਰੂ ਸਾਹਿਬ ਇਸੇ ਤਰ੍ਹਾਂ ਫਰਮਾਉਂਦੇ ਹਨ, ਧੰਨ ਅੰਧੀ ਪਿਰ ਚਪਲ ਸਿਆਣਾ, ਪੰਚ ਤਤ ਕਾ ਰਚਨ ਰਚਾਨਾ, ਜਿਸ ਵਖਰ ਕੋ ਤੁਮ ਆਏ ਹੋ, ਸੋ ਪਾਇਓ ਸਤਿਗੁਰ ਪਾਸਾ ਹੈ। ਤੇ ਅੰਤ ਵਿੱਚ ਲਿਖਦੇ ਹਨ, ਆਈ ਆਗਿਆ ਪਿਰੋਂ ਬੁਲਾਇਆ, ਨਾ ਤਨ ਪੁੱਛੀ ਨਾ ਮਤਾ ਪਕਾਇਆ, ਊਠ ਸਿਧਾਇਓ ਛੂਟਰ ਮਾਟੀ, ਦੇਖ ਨਾਨਕ ਮਿਥਨ ਮੁਹਾਸਾ ਹੈ। ਤੇ ਪਿਆਰੀ ਸਾਧ ਸੰਗਤ ਜੀ, ਜਿਹੜਾ ਦੂਜਾ ਵਿਆਹ ਹੈ ਉਸ ਵਿੱਚ ਜੀਵ ਆਤਮਾ ਇੱਥੋਂ ਤੁਰਨ ਤੋਂ ਪਹਿਲਾਂ ਇਸਤਰੀ ਬਣ ਜਾਂਦੀ ਹੈ। ਸਹੁਰੇ ਜਾਣ ਦੀਆਂ ਤਿਆਰੀਆਂ ਵਿੱਚ ਚੱਜ ਅਚਾਰ ਸਿੱਖਣਾ ਸ਼ੁਰੂ ਕਰ ਦਿੰਦੀ ਹੈ, ਕਿਉਂਕਿ ਉਸ ਨੂੰ ਪਤਾ ਹੈ ਕਿ ਪਤੀ ਦੇਸ਼ ਵਿੱਚ ਉਹੀ ਸੋਭਾ ਪਾਉਂਦੀ ਹੈ ਜਿਹੜੀ ਪ੍ਰਵੀਨ ਹੋਵੇ। ਉਹ ਪੇਕੇ ਘਰ ਵਿੱਚ ਰਹਿੰਦੀ ਹੋਈ ਸਹੁਰਿਆਂ ਦੀ ਤਿਆਰੀ ਕਰਦੀ ਰਹਿੰਦੀ ਹੈ, ਕਿਉਂਕਿ ਉਸ ਨੂੰ ਪਤਾ ਹੈ ਕਿ ਸਹੁਰੇ ਜਾ ਕੇ ਉਹੀ ਸ਼ੋਭਾ ਪਾਉਂਦੀ ਹੈ ਜਿਸ ਨੇ ਪਤੀ ਦੀ ਸੇਵਾ ਕਰਨੀ ਸਿੱਖ ਲਈ ਹੋਵੇ। ਪੇਈਅੜੈ ਸੋਹ ਸੇਵ ਤੂੰ, ਸਾਹੁਰੜੇ ਸੁਖ ਵਸ, ਗੁਰ ਮਿਲ ਚੱਜ ਅਚਾਰ ਸਿੱਖ, ਤੁਧ ਕਦੇ ਨਾ ਲੱਗੈ ਦੁੱਖ। ਭਗਤ ਕਬੀਰ ਜੀ ਵੀ ਇਸ ਸੰਸਾਰ ਨੂੰ ਪੇਕਾ ਕਹਿੰਦੇ ਹਨ ਤੇ ਮੌਤ ਨੂੰ ਸਹੁਰਾ ਘਰ ਕਹਿੰਦੇ ਹਨ। ਪੇਵਕੜੈ ਦਿਨ ਚਾਰ ਹੈ, ਸਹੁਰੜੇ ਜਾਣਾ, ਅੰਧਾ ਲੋਕ ਨਾ ਜਾਣਈ, ਮੂਰਖ ਇਆਣਾ। ਹੁਣ ਜਿੰਦ ਇਸਤਰੀ ਬਣ ਗਈ, ਜਮਦੂਤ ਲਾੜਾ ਬਣ ਗਿਆ। ਤੇ ਬਾਬਾ ਫਰੀਦ ਜੀ ਇਸ ਨੂੰ ਵਧੇਰੇ ਸਪਸ਼ਟ ਕਰਕੇ ਕਹਿੰਦੇ ਹਨ, ਜਿੰਦ ਨਿਮਾਣੀ ਕੱਢੀਐ, ਹੱਡਾਂ ਕੂ ਕੜਕਾਏ, ਸਾਹੇ ਲਿਖੇ ਨਾ ਚੱਲਣੀ, ਜਿੰਦੂ ਕੂ ਸਮਝਾਏ। ਜਿੰਦ ਵਹੁਟੀ ਮਰਨ ਵਰ, ਲੈ ਜਾਸੀ ਪਰਣਾਏ। ਸੋ ਸਾਧ ਸੰਗਤ ਜੀ, ਇਹ ਦੂਜਾ ਵਿਆਹ ਵੀ ਹਰ ਪ੍ਰਾਣੀ ਮਾਤਰ ਨੂੰ ਕਰਾਉਣਾ ਹੀ ਪੈਂਦਾ ਹੈ। ਇਸ ਲਈ ਇਹ ਦੋ ਵਿਆਹ ਤਾਂ ਹਰੇਕ ਬੰਦਾ ਹੀ ਕਰਾਉਂਦਾ ਹੈ। ਹੁਣ ਆਪਾਂ ਵਿਚਾਰ ਕਰੀਏ ਤੀਜੇ ਵਿਆਹ ਦੀ।
ਤੀਜੇ ਵਿਆਹ ਵਿੱਚ ਸੰਸਾਰ ਵਿੱਚ ਜਿੰਨੇ ਵੀ ਜੀਵ ਹਨ, ਉਹਨਾਂ ਨੂੰ ਦੋ ਹਿੱਸਿਆਂ ਵਿੱਚ ਵੰਡਿਆ ਜਾਂਦਾ ਹੈ, ਇੱਕ ਪ੍ਰਵਿਰਤੀ, ਇੱਕ ਨਿਰਵਿਰਤੀ। ਨਿਰਵਿਰਤੀ ਵਾਲੇ ਸੰਸਾਰ ਨੂੰ ਇੱਕ ਜੰਜਾਲ ਸਮਝਦੇ ਹਨ। ਉਹ ਸੁੱਖਾਂ ਦੀ ਭਾਲ ਜੰਗਲਾਂ ਵਿੱਚ ਜਾ ਕੇ ਕਰਦੇ ਹਨ। ਜਿਹੜੇ ਪ੍ਰਵਿਰਤੀ ਮਾਰਗ ਨੂੰ ਅਪਣਾਉਣਾ ਚਾਹੁੰਦੇ ਹਨ, ਉਹ ਤੀਜਾ ਵਿਆਹ ਕਰਵਾਉਂਦੇ ਹਨ। ਹਰ ਇੱਕ ਮਜ਼ਹਬ ਨੇ ਆਪਣੇ ਆਪਣੇ ਅਕੀਦੇ ਅਨੁਸਾਰ ਇਸਤਰੀ ਤੇ ਪੁਰਸ਼ ਦੇ ਮਿਲਾਪ ਨੂੰ ਵੱਖਰੇ ਵੱਖਰੇ ਤਰੀਕੇ ਨਾਲ ਸਿਰੇ ਚੜਾਉਣ ਦੀ ਰਸਮ ਬਣਾਈ ਹੋਈ ਹੈ। ਗੁਰਸਿੱਖਾਂ ਲਈ ਸੂਹੀ ਰਾਗ ਵਿੱਚ ਸ੍ਰੀ Guru ramdas Ji ਮਹਾਰਾਜ ਨੇ 773 ਅੰਗ ਤੇ ਚਾਰ ਲਾਵਾਂ ਲਿਖੀਆਂ ਹੋਈਆਂ ਹਨ। ਉਹ ਸਪਸ਼ਟ ਤੌਰ ਤੇ ਚਾਰ ਜਮਾਤਾਂ ਹਨ, ਜਿਨ੍ਹਾਂ ਵਿੱਚ ਪੜ੍ਹਾਈ ਕਰਕੇ ਜੀਵ ਨੇ ਪ੍ਰਭੂ ਨੂੰ ਮਿਲਣਾ ਹੈ। ਹਰ ਜਮਾਤ ਦੇ ਵੱਖਰੇ ਵੱਖਰੇ ਸਬਕ ਹਨ ਤੇ ਵੱਖਰੀਆਂ ਵੱਖਰੀਆਂ ਹੀ ਉਸ ਦੀਆਂ ਪ੍ਰੀਖਿਆਵਾਂ ਹਨ। ਉਹਨਾਂ ਦਾ ਪਾਸ ਕਰਨਾ ਬੜਾ ਜ਼ਰੂਰੀ ਹੈ। ਜਿਹੜਾ ਚੌਥੀ ਪਾਸ ਕਰਦਾ ਹੈ, ਉਸ ਦਾ ਹੀ ਪ੍ਰਭੂ ਨਾਲ ਮਿਲਾਪ ਹੁੰਦਾ ਹੈ। ਜਿਵੇਂ ਕਿ ਮਹਾਰਾਜ ਦਾ ਫਰਮਾਨ ਹੈ, ਜਨ ਨਾਨਕ ਬੋਲੇ ਚੌਥੀ ਲਾਵੈਂ, ਹਰ ਪਾਇਆ ਪ੍ਰਭ ਅਵਿਨਾਸੀ। ਰਾਜਸਥਾਨ ਵਿੱਚ ਇੱਕ ਦਾਦੂ ਭਗਤ ਜੀ ਹੋਏ ਹਨ। ਉਹ ਅੰਮ੍ਰਿਤ ਵੇਲੇ ਭਜਨ ਵਿੱਚ ਬੈਠੇ ਸਨ। ਅਚਾਨਕ ਉਹਨਾਂ ਦੀ ਬਿਰਤੀ ਉਚਾਟ ਹੋ ਗਈ। ਜਦ ਉਹਨਾਂ ਨੇ ਦੂਰ ਤੋਂ ram ਦੇ ਨਾਮ ਦੀ ਧੁਨੀ ਸੁਣੀ ਤਾਂ ਉਹ ਉੱਠ ਕੇ ਬੈਠ ਕੇ ਉਸ ਦੀ ਆਵਾਜ਼ ਦੀ ਸੇਧ ਵਿੱਚ ਤੁਰ ਪਏ। ਦੂਰ ਖੇਤਾਂ ਵਿੱਚ ਜਾ ਕੇ ਉਹਨਾਂ ਨੇ ਕੀ ਦੇਖਿਆ ਕਿ ਕੁਝ ਜ਼ਿਮੀਂਦਾਰ ਚਰਸ ਚਲਾ ਰਹੇ ਹਨ। ਪੁਰਾਣੇ ਜ਼ਮਾਨੇ ਵਿੱਚ ਪੈਲੀਆਂ ਨੂੰ ਪਾਣੀ ਦੇਣ ਦਾ ਇਹ ਤਰੀਕਾ ਹੁੰਦਾ ਸੀ ਕਿ ਕਿਸੇ ਵੱਡੇ ਪਸ਼ੂ, ਮੱਝ ਜਾਂ ਗਾਂ ਦੀ ਖੱਲ ਦਾ ਇੱਕ ਬੋਕਾ ਬਣਾ ਕੇ ਖੂਹ ਵਿੱਚ ਲਮਕਾ ਦਿੰਦੇ ਸਨ। ਖੂਹ ਦੇ ਅੰਦਰ ਇੱਕ ਬੰਦਾ ਪਾਣੀ ਵਿੱਚ ਖੜਾ ਹੁੰਦਾ ਸੀ। ਉਹ ਉਸ ਬੋਕੇ ਨੂੰ ਪਾਣੀ ਵਿੱਚ ਡੋਬ ਕੇ ਭਰ ਦਿੰਦਾ ਸੀ। ਆਪਣਾ ਕੰਮ ਪੂਰਾ ਕਰਕੇ ram ਦਾ ਨਾਮ ਉਚਾਰਦਾ ਸੀ ਤਾਂ ਕਿ ਉੱਪਰਲੇ ਬੰਦੇ ਨੂੰ ਪਤਾ ਲੱਗ ਜਾਏ ਕਿ ਬੋਕਾ ਭਰ ਗਿਆ ਹੈ, ਜਿਸ ਤੇ ਉਹ ਬਲਦਾਂ ਨੂੰ ਤੋਰ ਦਿੰਦਾ ਸੀ। ਉਹ ਲੱਜ ਨੂੰ ਖਿੱਚ ਕੇ ਬੋਕਾ ਉੱਪਰ ਲਿਆਉਂਦੇ ਸਨ ਤੇ ਬੋਕੇ ਦਾ ਪਾਣੀ ਔਲੂ ਵਿੱਚ ਡਿੱਗ ਪੈਂਦਾ ਸੀ ਤੇ ਆੜ ਰਾਹੀਂ ਪੈਲੀ ਭਰਨੀ ਸ਼ੁਰੂ ਹੋ ਜਾਂਦੀ ਸੀ। ਭਗਤ ਜੀ ਤਾਂ ਇਸ ਖਿਆਲ ਨਾਲ ਆਏ ਸਨ ਕਿ ਕੋਈ ਮਹਾਤਮਾ ਭਜਨ ਕਰਦੇ ਹੋਣਗੇ ਤੇ ਮੈਂ ਜਾ ਕੇ ਉਹਨਾਂ ਦੇ ਦਰਸ਼ਨ ਕਰਾਂ, ਪਰ ਇੱਥੇ ਹੋਰ ਹੀ ਕਾਰਵਾਈ ਦੇਖ ਕੇ ਬੜੇ ਨਿਰਾਸ਼ ਹੋਏ ਤੇ ਕਹਿਣ ਲੱਗੇ, ਦਾਦੂ ਦੁਨੀਆ ਬਾਵਰੀ, ਕਹੈ ਚਾਮ ਕੇ ram, ਪੂਛ ਮਰੋੜਾ ਬੈਲ ਕੀ, ਕਾਢੈ ਆਪਣਾ ਕਾਮ। ਸੋ ਅਸੀਂ ਵੀ ਕੁੜੀ ਮੁੰਡੇ ਦਾ ਵਿਆਹ ਕਰਨ ਲਈ ਇਹਨਾਂ ਪਵਿੱਤਰ ਲਾਵਾਂ ਦੀ ਵਰਤੋਂ ਕਰਨੀ ਸ਼ੁਰੂ ਕਰ ਦਿੱਤੀ ਹੈ, ਜਦ ਕਿ ਇਹ ਲਾਵਾਂ ਚੌਥੇ ਵਿਆਹ ਲਈ ਲਿਖੀਆਂ ਗਈਆਂ ਸਨ। ਇਹ ਤੀਜਾ ਵਿਆਹ 100 ਚੋਂ 99% ਲੋਕ ਕਰਾਉਂਦੇ ਹਨ। ਤੇ ਸਾਧ ਸੰਗਤ ਜੀ, ਹੁਣ ਆਪਾਂ ਚੌਥੇ ਵਿਆਹ ਦੀ ਵਿਚਾਰ ਕਰੀਏ। ਕੋਈ ਡਰਾਮਾ ਕਰਨਾ ਹੋਵੇ ਤਾਂ ਉਸ ਦੇ ਲਈ ਰਿਹਰਸਲ ਬੜੀ ਜ਼ਰੂਰੀ ਹੈ, ਤਾਂ ਕਿ ਅਸਲੀ ਖੇਡ ਤੋਂ ਪਹਿਲਾਂ ਉਸ ਦਾ ਪੂਰਾ ਪੂਰਾ ਗਿਆਨ ਹੋ ਜਾਏ। ਇਸ ਲਈ ਸਾਡਾ ਤੀਜਾ ਵਿਆਹ ਉਸ ਅਸਲ ਦੀ ਨਕਲ ਹੈ ਤੇ ਸਾਨੂੰ ਇਸ ਤੋਂ ਸਿੱਖਿਆ ਲੈਣੀ ਚਾਹੀਦੀ ਹੈ ਤਾਂ ਕਿ ਸਾਨੂੰ ਅਸਲੀਅਤ ਦਾ ਪਤਾ ਲੱਗ ਜਾਏ। ਹੁਣ ਤਰਤੀਬਵਾਰ ਚੱਲਦੇ ਹਾਂ।
ਦੁਨੀਆ ਵਿੱਚ ਵਿਆਹ ਤੋਂ ਪਹਿਲਾਂ ਮਾਂ ਆਪਣੀ ਧੀ ਪਾਸੋਂ ਆਪਣੇ ਆਰਾਮ ਲਈ ਭਾਂਡੇ ਮੰਜਵਾਉਂਦੀ ਹੈ, ਬੁਹਾਰੀਆਂ ਦਿਵਾਉਂਦੀ ਤੇ ਕੱਪੜੇ ਧੋਉਂਦੀ ਹੈ। ਜਦ ਉਸਦੇ ਵਿਆਹ ਦੀਆਂ ਤਿਆਰੀਆਂ ਕਰਦੀ ਹੈ ਤਾਂ ਮਨ ਵਿੱਚ ਨਿਰਾਸ਼ ਹੋ ਕੇ ਕਹਿੰਦੀ ਹੈ ਕਿ ਵਿਆਹ ਪਿੱਛੋਂ ਇਹ ਨੌਕਰਾਂ ਵਾਲੇ ਕੰਮ ਕੌਣ ਕਰੇਗਾ। ਮਾਏ ਨਿਰਾਸੀ ਰੋਏ ਵਿਛੁੰਨੀ, ਬਾਲੀ ਬਾਲੈ ਹੇਤੇ। ਬਿਲਕੁਲ ਇਸੇ ਤਰ੍ਹਾਂ ਮਾਇਆ ਕੁਆਰੇ ਹੁੰਦਿਆਂ ਨੂੰ ਨਚਾਉਂਦੀ ਹੈ। ਜਦ ਸਾਡਾ ਵਿਆਹ waheguru ਨਾਲ ਪੈਣ ਲੱਗਦਾ ਹੈ ਤਾਂ ਉਸ ਨੂੰ ਨਿਰਾਸ਼ਤਾ ਹੁੰਦੀ ਹੈ ਕਿ ਹੁਣ ਇਸਨੇ ਮੇਰੀ ਗੁਲਾਮੀ ਨਹੀਂ ਕਰਨੀ। ਕੁਆਰੀ ਕੁੜੀ ਆਪਣੇ ਹੋਣ ਵਾਲੇ ਪਤੀ ਦੇ ਬਾਰੇ ਟਾਰ-ਟਾਰ ਗੱਲਾਂ ਕਰਦੀ ਹੈ, ਪਰ ਜਦ ਉਸ ਦਾ ਵਿਆਹ ਹੋ ਜਾਵੇ ਤਾਂ ਉਸ ਦੀਆਂ ਸਹੇਲੀਆਂ ਜਦ ਉਸ ਨੂੰ ਸੁਹਾਗਰਾਤ ਦੀਆਂ ਗੱਲਾਂ ਪੁੱਛਦੀਆਂ ਹਨ ਤਾਂ ਸ਼ਰਮ ਦੀ ਮਾਰੀ ਆਪਣਾ ਮੂੰਹ ਦੁਪੱਟੇ ਵਿੱਚ ਛੁਪਾ ਲੈਂਦੀ ਹੈ। ਕੁਆਰ ਕੰਨਿਆ ਜੈਸੇ ਸੰਗ ਸਹੇਰੀ, ਪ੍ਰੈ ਬਚਨ ਉਪਹਾਸ ਕਹੋ, ਜੋ ਸੁਰਜਨ ਗ੍ਰਹਿ ਭੀਤਰ ਆਇਓ, ਤਬ ਮੁਖ ਕਾਜ ਲਜੋ। anand karAJ ਤੋਂ ਪਹਿਲਾਂ ਰਾਗੀ ਸਿੰਘ ਪੜ੍ਹਦੇ ਹਨ, ਉਸਤਤ ਨਿੰਦਾ ਨਾਨਕ ਜੀ, ਮੈਂ ਹੱਬ ਵੰਝਾਈ ਛੋੜਿਆ, ਹੱਬ ਕਿਜ ਤਿਆਗੀ। ਹੱਬੇ ਸਾ ਕੁੜਾਵੇ ਡਿਠੇ, ਤੋ ਪੱਲੇ ਤੈਂਡੇ ਲਾਗੀ। ਬਿਲਕੁਲ ਇਸੇ ਤਰ੍ਹਾਂ ਜਦ ਇੱਕ ਜੀਵ ਰੂਪ ਇਸਤਰੀ ਆਪਣੇ ਸੰਸਾਰੀ ਕੁਟੰਬ ਨਾਲੋਂ ਆਪਣਾ ਪਿਆਰ ਨਹੀਂ ਤੋੜਦੀ ਤਾਂ ਉਹ ਪ੍ਰਭੂ ਨਾਲ ਪਿਆਰ ਪਾ ਹੀ ਨਹੀਂ ਸਕਦੀ। ਹੁਣ ਅੱਗੇ ਪ੍ਰੇਮ ਦੀਆਂ ਚਾਰ ਜਮਾਤਾਂ ਪਾਸ ਕਰਨੀਆਂ ਹੁੰਦੀਆਂ ਹਨ, ਜਿਨ੍ਹਾਂ ਨੂੰ ਅਸੀਂ ਲਾਵਾਂ ਦਾ ਨਾਮ ਦਿੰਦੇ ਹਾਂ। ਪਹਿਲੀ ਜਮਾਤ ਵਿੱਚ ਪਾਪਾਂ ਦਾ ਤਿਆਗ, ਬਾਣੀ ਤੇ ਗਿਆਨ ਦੀ ਪ੍ਰਾਪਤੀ, ਧਰਮ ਵਿੱਚ ਦ੍ਰਿੜਤਾ, ਹਰੀ ਦਾ ਨਾਮ ਧਿਆਉਣਾ ਤੇ ਸਤਿਗੁਰ ਵਾਲੇ ਬਣ ਕੇ ਉਸ ਦੇ ਰਾਹੀਂ ਟੇਕ ਰੱਖ ਕੇ ਪ੍ਰਭੂ ਦੇ ਭਾਣੇ ਨੂੰ ਮਿੱਠਾ ਕਰਕੇ ਮੰਨਣਾ ਹੁੰਦਾ ਹੈ। ਦੂਜੀ ਜਮਾਤ ਵਿੱਚ ਸਤਿਗੁਰੂ ਦਾ ਮਿਲਾਪ ਕਰਨਾ ਹੈ, ਜਿਸ ਨਾਲ ਮਨ ਚੋਂ ਡਰ ਦੂਰ ਹੋ ਜਾਂਦਾ ਹੈ। ਇਹ ਡਰ ਡੰਡੇ ਵਾਲਾ ਡਰ ਨਹੀਂ, ਸਗੋਂ ਪਿਆਰ ਤੇ ਸਤਿਕਾਰ ਵਾਲਾ ਡਰ ਹੈ। ਸਾਰਿਆਂ ਘਟਾਂ ਦੇ ਵਿੱਚ ram ਵਸਦਾ ਨਜ਼ਰ ਆਉਂਦਾ ਹੈ ਤੇ ਫਿਰ ਆਪਣੇ ਪ੍ਰਭੂ ਦੇ ਪਿਆਰ ਵਾਲਿਆਂ ਨਾਲ ਮਿਲ ਕੇ ਉਸ ਦੇ ਗੁਣ ਗਾਏ ਜਾਂਦੇ ਹਨ, ਜਿਸ ਨਾਲ ਅੰਦਰ ਅਨਹਦ ਸ਼ਬਦ ਵੱਜਣੇ ਸ਼ੁਰੂ ਹੋ ਜਾਂਦੇ ਹਨ। ਤੀਸਰੀ ਜਮਾਤ ਵਿੱਚ ਮਨ ਵਿੱਚ ਪਿਆਰ ਦੀ ਖਿੱਚ ਵੱਧ ਜਾਂਦੀ ਹੈ। ਜਿਵੇਂ ਜਿਵੇਂ ਇਹ ਵੈਰਾਗ ਵੱਧਦਾ ਹੈ, ਮਨ ਵਿੱਚ ਮਿਲਾਪ ਦਾ ਚਾਅ ਚੜ੍ਹ ਜਾਂਦਾ ਹੈ। ਜਿੱਥੇ ਚਾਅ ਹੋਵੇ ਉੱਥੇ ਰਾਹ ਲੱਭ ਹੀ ਪੈਂਦਾ ਹੈ। ਸਣੇ ਸਣੇ ਪ੍ਰਭੂ ਦੀ ਹਜ਼ੂਰੀ ਵਿੱਚ ਜੀਵ ਰੂਪ ਇਸਤਰੀ ਆਉਣ ਲੱਗ ਪੈਂਦੀ ਹੈ। ਤੇ ਚੌਥੀ ਜਮਾਤ ਵਿੱਚ ਸਹਿਜ ਅਵਸਥਾ ਪ੍ਰਾਪਤ ਹੋ ਜਾਂਦੀ ਹੈ। ਹੁਣ ਐਫਰਟ ਖਤਮ ਹੋ ਜਾਂਦੀ ਹੈ। ਜਿਵੇਂ ਬਿੱਲੀ ਦਾ ਬੱਚਾ ਆਪਣੇ ਆਪ ਨੂੰ ਮਾਂ ਦੇ ਸਾਹਮਣੇ ਸਮਰਪਣ ਕਰ ਦਿੰਦਾ ਹੈ, ਉਹੋ ਜਿਹੀ ਹਾਲਤ ਹੋ ਜਾਂਦੀ ਹੈ ਤੇ ਮਨ ਵਿੱਚ ਧਾਰਨ ਕੀਤਾ ਹੋਇਆ ਫਲ ਮਿਲਾਪ ਮਿਲ ਜਾਂਦਾ ਹੈ। ਅੰਤ ਉਹ ਹਰੀ ਦਾ ਰੂਪ ਹੀ ਹੋ ਜਾਂਦੀ ਹੈ। ਇਹ ਚਾਰ ਲਾਵਾਂ ਦਾ ਸਬਕ ਹੈ। ਫਿਰ ਇਹ ਸਟੇਜ ਆਉਂਦੀ ਹੈ, ਵਿਆਹੋ ਹੋਆ ਮੇਰੇ ਬਾਬਲਾ, ਗੁਰਮੁਖੇ ਹਰ ਪਾਇਆ, ਅਗਿਆਨ ਅੰਧੇਰਾ ਕਟਿਆ, ਗੁਰ ਗਿਆਨ ਪ੍ਰਚੰਡ ਬੁਲਾਇਆ। ਸ਼੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਹਾਮੀ ਭਰਦੇ ਹਨ ਕਿ ਅਸੀਂ ਇਹ ਚੌਥਾ ਵਿਆਹ ਕਰਵਾਇਆ ਹੈ। ਇਹ ਵਿਆਹ ਲੱਖਾਂ ਕਰੋੜਾਂ ਚੋਂ ਕੋਈ ਕੋਈ ਕਰਾਉਂਦਾ ਹੈ। ਕੋਟਨ ਮੈਂ ਨਾਨਕ ਕੋਊ ਨਾਰਾਇਣ ਜਹ ਚੀਤ।
ਜਦ ਕਿਸੇ ਸੰਸਾਰਕ ਬੀਬੀ ਦਾ ਵਿਆਹ ਹੋ ਜਾਂਦਾ ਹੈ ਤਾਂ ਉਹ ਇੱਕ ਦੋ ਦਿਨ ਲਈ ਸਹੁਰੇ ਘਰ ਆ ਜਾਂਦੀ ਹੈ ਤੇ ਮੁੜ ਪੇਕੇ ਆ ਜਾਂਦੀ ਹੈ। ਕੁਝ ਦਿਨ ਰਹਿ ਕੇ ਮੁਕਲਾਵੇ ਲਈ ਫਿਰ ਸਹੁਰੇ ਚਲੀ ਜਾਂਦੀ ਹੈ। ਇਸ ਵਾਰੀ ਹਫ਼ਤਾ ਦੋ ਹਫ਼ਤੇ ਰਹਿੰਦੀ ਹੈ, ਫਿਰ ਤਰਾਜਮੇ ਜਾਂਦੀ ਹੈ, ਤਾਂ ਕੁਝ ਮਹੀਨੇ ਰਹਿ ਕੇ ਪੇਕੇ ਪਰਤਦੀ ਹੈ। ਇਸ ਤਰ੍ਹਾਂ ਹੌਲੀ-ਹੌਲੀ ਉਹ ਪੇਕਿਆਂ ਨਾਲ ਸੰਬੰਧ ਤੋੜਦੀ ਜਾਂਦੀ ਹੈ ਤੇ ਕੁਝ ਸਮਾਂ ਪਾ ਕੇ ਜਿਸ ਪੇਕਿਆਂ ਦੇ ਘਰ ਉਹ ਜੰਮੀ ਪਲੀ ਸੀ, ਉਹ ਭੈਣ ਭਰਾਵਾਂ ਦੇ ਨਾਲ ਉੱਥੇ ਦੀਆਂ ਚੀਜ਼ਾਂ ਖਾਤਰ ਲੜਿਆ ਕਰਦੀ ਸੀ। ਜਿੱਥੇ 20-25 ਸਾਲ ਹਰ ਚੀਜ਼ ਨੂੰ ਆਪਣਾ ਆਪਣਾ ਕਿਹਾ ਕਰਦੀ ਸੀ, ਉਹ ਸਭ ਹੁਣ ਉਸ ਲਈ ਪਰਾਏ ਹੋ ਜਾਂਦੇ ਹਨ। ਉਹਨਾਂ ਨਾਲ ਉਸ ਦੀ ਦਿਲਚਸਪੀ ਘਟ ਜਾਂਦੀ ਹੈ। ਹੁਣ ਉਸ ਦਾ ਪਿਆਰ ਪਤੀ ਤੇ ਉਸ ਦੇ ਪਰਿਵਾਰ ਨਾਲ ਵੱਧ ਜਾਂਦਾ ਹੈ। ਉਹ ਉੱਥੇ ਹੀ ਹਿੱਤ ਲਾ ਕੇ ਸਾਰੇ ਕੰਮਕਾਜ ਕਰਦੀ ਹੈ। ਪੇਕੇ ਉਸ ਲਈ ਓਪਰੇ ਹੋ ਜਾਂਦੇ ਹਨ ਤੇ ਜਦ ਕਦੀ ਕੋਈ ਢੰਗ ਸਵਾਰਥ, ਕੋਈ ਵਿਆਹ ਸ਼ਾਦੀ ਹੋਵੇ ਜਾਂ ਕੋਈ ਅਕਾਲ ਚਲਾਣਾ ਕਰ ਜਾਏ ਤਾਂ ਹੀ ਇੱਕ ਦੋ ਦਿਨਾਂ ਲਈ ਆਉਂਦੀ ਹੈ। ਪੇਕੇ ਰਹਿੰਦਿਆਂ ਵੀ ਉਸ ਦੀ ਤਾਂਘ ਪਤੀ ਨਾਲ ਜੁੜੀ ਰਹਿੰਦੀ ਹੈ। ਕਾਰਜ ਦੀ ਸਮਾਪਤੀ ਤੇ ਉਹ ਬੜੇ ਉਤਸ਼ਾਹ ਨਾਲ ਸਹੁਰੇ ਪਰਤ ਜਾਂਦੀ ਹੈ। ਬਿਲਕੁਲ ਇਸ ਤਰ੍ਹਾਂ ਜਦ ਇਹ ਜੀਵ ਰੂਪੀ ਇਸਤਰੀ ਆਪਣੇ ਪਤੀ ਪਰਮਾਤਮਾ ਦੇ ਨਾਲ ਪਿਆਰ ਪਾਉਂਦੀ ਹੈ ਤਾਂ ਪਹਿਲਾਂ ਪਹਿਲ 2-4 ਘੰਟੇ simran ਵਿੱਚ ਬੈਠਦੀ ਹੈ। ਹੌਲੀ-ਹੌਲੀ simran ਵਧਦਾ ਜਾਂਦਾ ਹੈ, ਇੱਥੋਂ ਤੱਕ ਕਿ ਇਹ ਅੱਠੇ ਪਹਿਰ ਹੀ ਪ੍ਰਭੂ ਦੇ ਪਿਆਰ ਵਿੱਚ ਲੀਨ ਰਹਿੰਦੀ ਹੈ। ਸੰਸਾਰੀ ਜੀਵਾਂ ਨਾਲੋਂ ਉਸ ਦਾ ਮੋਹ ਬਿਲਕੁਲ ਟੁੱਟ ਜਾਂਦਾ ਹੈ ਤੇ ਫਿਰ ਉਹ ਪੂਰਨ ਸੰਤ ਬਣ ਜਾਂਦੀ ਹੈ। ਜਿਨ੍ਹਾਂ ਸਾਸ ਗਿਰਾਸ ਨਾ ਵਿਸਰੈ, ਹਰ ਨਾਮਾ ਮਨ ਮੰਤ, ਧੰਨ ਸੇ ਸੇਈ ਨਾਨਕਾ ਪੂਰਨ ਸੋਈ ਸੰਤ। ਭਾਵੇਂ ਉਹ ਇਸ ਸੰਸਾਰ ਦੇ ਸਾਰੇ ਕੰਮ ਖਿੜੇ ਮੱਥੇ ਹੀ ਕਰਦੀ ਹੈ, ਪਰ ਉਸ ਦਾ ਧੁਰਾ ਪ੍ਰਭੂ ਪਿਆਰ ਨਾਲ ਜੁੜਿਆ ਰਹਿੰਦਾ ਹੈ। ਤੇ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਇਸ ਸਟੇਜ ਨੂੰ ਇਸ ਤਰ੍ਹਾਂ ਬਿਆਨ ਕਰਦੇ ਹਨ: ਸਾਚ ਨਾਮ ਮੇਰਾ ਮਨ ਲਾਗਾ, ਲੋਗਨ ਸਿਉ ਮੇਰਾ ਠਾਠਾ ਬਾਗਾ, ਬਾਹਰ ਸੂਤ ਸਗਲ ਸਿਉ ਮੌਲਾ, ਅਲਿਪਤ ਰਹੋ ਜੈਸੇ ਜਲ ਮੈਂ ਕੌਲਾ। ਰਹਾਉ। ਮੁਖ ਕੀ ਬਾਤ ਸਗਲ ਸਿਉ ਕਰਤਾ, ਜੀ ਸੰਗ ਪ੍ਰਭ ਆਪਣਾ ਧਰਤਾ, ਦੀਸ ਆਵਤ ਹੈ ਬਹੁਤ ਪਿਹਾਲਾ, ਸਗਲ ਚਰਨ ਕੀ ਇਹੋ ਮਨ ਰਾਲਾ, ਨਾਨਕ ਜਨ ਗੁਰ ਪੂਰਾ ਪਾਇਆ, ਅੰਤਰ ਬਾਹਰ ਏਕ ਦਿਖਾਇਆ। ਹੋਈਆਂ ਭੁੱਲਾਂ ਚੁੱਕਾਂ ਦੀ ਖਿਮਾ ਬਖਸ਼ਣੀ ਜੀ। ਦਾਸ ਨੂੰ ਆਗਿਆ ਦਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।